ਕੇਂਦਰੀ ਮੰਤਰੀ Harsimrat Kaur Badal ਸੋਮਵਾਰ ਨੂੰ ਦਰਬਾਰ ਸਾਹਿਬ ਪੁੱਜੇ, ਜਿੱਥੇ ਉਹਨਾਂ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਰਖਵਾਇਆ। ਇਸ ਦੌਰਾਨ ਹਰਸਿਮਰਤ ਬਾਦਲ ਨੇ ਕਾਂਗਰਸ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਕਿ ਜੇਕਰ ਉਹਨਾਂ ਕੋਲ ਸੁਖਬੀਰ ਬਾਦਲ ਅਤੇ ਮਜੀਠੀਆ ਦੇ ਖਿਲਾਫ ਸਬੂਤ ਹਨ ਤਾਂ ਉਹ ਕਿਉਂ ਉਹਨਾਂ ਨੂੰ ਅੰਦਰ ਨਹੀਂ ਕਰਵਾਉਂਦੇ।
ਜੇ ਬਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਬਾਦਲ ਦੇ ਖਿਲਾਫ ਜਾਂ ਸੁਖਬੀਰ ਬਾਦਲ ਦੇ ਖਿਲਾਫ ਜੇ ਰੱਤੀ ਭਰ ਦਾ ਵੀ ਇਹਨਾਂ ਕੋਲ ਸਬੂਤ ਹੈ, ਅਦਾਲਤ 'ਚ ਕਿਉਂ ਨਹੀਂ ਜਾਂਦੇ? ਕਿਉਂ ਡਰਾਮੇ ਕਰਦੇ ਆ? ਫਰਜ਼ੀਆਂ ਕਮਿਸ਼ਨਾਂ ਬਿਠਾ ਕੇ, ਅਫਸਰਾਂ ਦੀ ਕਮਿਸ਼ਨਾਂ ਬਿਠਾ ਕੇ, ਨਕਲੀ ਜਥੇਦਾਰਾਂ ਨੂੰ ਕਰਕੇ ਮਾਹੌਲ ਖਰਾਬ ਕਿਉਂ? ਇੰਨਾ ਵੀ ਜੇ ਉਹਨਾਂ ਦੇ ਕੋਲ ਹੈ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਵੱਡੇ ਵੱਡੇ ਲੋਕੀ ਨਸ਼ੇ ਵੇਚਦੇ ਆ, ਮੈਂ ਨਸ਼ੇ ਖਤਮ ਕਰ ਦਾਂਗਾ। ਅੱਜ ਤਾਂ ਨਸ਼ਾ 3 ਗੁਣਾ ਵੱਧ ਕੇ ਅੱਜ 400 ਤੋਂ ਵੱਧ ਨੌਜਵਾਨਾਂ ਦੇ ਓਵਰਡੋਜ਼ ਦੇ ਨਾਲ ਮੌਤਾਂ ਹੋ ਗਈਆਂ ਨੇ। ਜੇ ਕੁਛ ਬਿਕਰਮ ਮਜੀਠੀਆ ਦੇ ਖਿਲਾਫ ਹੈ ਤਾਂ ਅਦਾਲਤ 'ਚ ਕਿਉਂ ਨਹੀਂ ਜਾ ਕੇ ਉਹਨਾਂ ਨੂੰ ਪੇਸ਼ ਕਰਕੇ ਅੰਦਰ ਕਰਦੇ? ਕੌਣ ਰੋਕ ਰਿਹਾ ਇਹਨਾਂ ਨੂੰ?
ਇਸ ਮੌਕੇ ਜਿੱਥੇ Harsimrat Kaur Badal ਨੇ ਉਮਰਾ ਨੰਗਲ ਦੀ ਗ੍ਰਿਫਤਾਰੀ ਤੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ, ਉੱਥੇ ਹੀ ਪੰਜਾਬ ਸਰਕਾਰ ਤੇ ਸ਼ਬਦੀ ਵਾਰ ਕਰਨ ਤੋਂ ਵੀ ਪਿੱਛੇ ਨਹੀਂ ਰਹੇ।
ਇਹ ਤਾਂ ਸਰਕਾਰ ਜਾਣੇ ਜਿਨ੍ਹਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਮੈਂ ਇਹਦੇ ਵਿੱਚ ਕੁਝ ਕਹਿਣਾ ਨਹੀਂ ਚਾਹਾਂਗੀ। ਸਿਰਫ ਆਹੀ ਬਿਲਕੁਲ ਸਪਸ਼ਟ ਹੈਗਾ ਕਿ ਪਿਛਲੇ 2 ਸਾਲਾਂ ਤੋਂ ਹੀ ਨਹੀਂ, ਲੇਕਿਨ 2015 ਤੋਂ ਲਗਾਤਾਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਰਲ ਮਿਲ ਕੇ Shiromani Akali Dal ਨੂੰ ਤੇ ਬਾਦਲ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਰੱਜ ਕੇ ਸਾਜ਼ਿਸ਼ਾਂ ਰਚੀਆਂ।
ਉੱਥੇ ਹੀ Harsimrat Kaur Badal ਨੇ ਚੋਣ ਲੜਨ ਦੀ ਗੱਲ ਨੂੰ ਗੋਲ-ਮੋਲ ਕਰਦਿਆਂ ਸਾਰਾ ਫੈਸਲਾ ਪਾਰਟੀ ਹਾਈ ਕਮਾਨ ਉੱਤੇ ਸੁੱਟਦਿਆਂ ਕਿਹਾ ਕਿ ਪਾਰਟੀ ਜੋ ਵੀ ਸੇਵਾ ਉਹਨਾਂ ਨੂੰ ਦੇਵੇਗੀ, ਉਹ ਤਨਦੇਹੀ ਨਾਲ ਨਿਭਾਉਣਗੇ। Jagbani ਟੀਵੀ ਚੰਡੀਗੜ੍ਹ ਦੇ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।